ਭੁੱਲ ਗਈਆਂ ਸਿਰਾਂ ਉੱਤੇ ਲੈਣਾ ਚੁੰਨੀਆਂ, ਲੱਭਦੀਆਂ ਨੇ ਜੀ ਇੱਥੇ ਗੁੱਤਾਂ ਗੁੰਦੀਆਂ। ਭੁੱਲ ਕੇ ਪੰਜਾਬੀ ਹੁਣ ਲੋਕ ਗੀਤਾਂ ਨੂੰ, ਨਵੇਂ ਨਵੇਂ ਗਾਣਿਆਂ ਤੇ ਰੀਲਾਂ ਪੈਂਦੀਆਂ। ਸ਼ਰਮ ਤਾਂ ਸੂਟਾਂ ਵਾਂਗੂ ਲਾਤੀ ਇਹਨਾਂ ਨੇ, ਸ਼ਾਰਟ ਵਿੱਚ ਸ਼ਾਰਟ ਕੱਟ ਜਾਣਾ ਚਾਹੁੰਦੀਆਂ। ਵੱਡੇ ਛੋਟਿਆਂ ਦੀ ਇੱਥੇ ਸਾਰ ਨਾ ਰਹੀ, ਧੀਆਂ ਵੀ ਨੇ ਅੱਖਾਂ ਕੱਢ ਕੇ ਡਰਾਉਂਦੀਆਂ। ਫੇਸ ਉੱਤੇ ਪਿਆਰ ਕਿੰਨਾ ਨੇੜੇ ਹੋ ਗਿਆ, ਬੇਬੇ ਬਾਪੂ ਭੈਣ ਭਾਈ ਦੂਰ ਕਰਕੇ। ਫੋਨ ਨੇ ਆ ਕਹਿੰਦੇ ਜੀ ਵਿਗਾੜੀ ਦੁਨੀਆ, ਰਿਸ਼ਤੇ ਨਾਤੇ ਹੀ ਸਾਰੇ ਚੂਰ ਕਰਤੇ। ਰੂਹ ਰੋਂਦੀ ਹੋਣੀ ਮਾਈ ਭਾਗ ਕੌਰ ਦੀ, ਕੁੜੀਆਂ ਦੇ ਵਿਗੜੇ ਹਿਸਾਬ ਵੇਖ ਕੇ। ਆਥਣੇ ਸਵੇਰੇ ਹੀ ਐ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਆਥਣੇ ਸਵੇਰੇ ਹੀ ਐ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਕਿੰਨਿਆਂ ਹੀ ਮਾਪਿਆਂ ਦੀ ਰੂਹ ਸੜਦੀ, ਵਿਗੜੀ ਹੋਈ ਆਪਣੀ ਔਲਾਦ ਵੇਖ ਕੇ। ਆਥਣੇ ਸਵੇਰੇ ਹੀ ਐ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਸਾਨੂੰ ਬੜਾ ਸੀਗਾ ਮਾਣ ਕੇ ਪੰਜਾਬੀ ਹੁੰਨੇ ਆਂ, ਹਰ ਇੱਕ ਮੂਹਰੇ ਇੱਕ ਠੋਕ ਕਹਿੰਨੇ ਆਂ। ਆਉਂਦੀ ਏ ਸ਼ਰਮ ਹੁਣ।